ਜਾਂ ਸਰਕਾਰ ਮੰਗਾਂ ਮੰਨੂਗੀ ਜਾਂ ਫਿਰ ਗੱਡੀਆਂ ਭਰ ਭਰ ਜਿਹੜੀਆਂ ਪੰਜਾਬ ਨੂੰ ਇਹ ਘਲਾਈ ਜਾਵੇ, ਅਸੀਂ ਪਿੱਛੇ ਮੁੜਨ ਵਾਲੇ ਨਹੀਂ।
ਕਿ ਜਿੱਥੇ ਤੱਕ ਨਿਗਾਹ ਜਾ ਰਹੀ ਆ, ਦੇਖੋ ਟਰਾਲੀਆਂ ਹੀ ਟਰਾਲੀਆਂ ਦਿਖਾਈ ਦੇ ਰਹੀਆਂ ਨੇ। ਨੈਸ਼ਨਲ ਹਾਈਵੇ ਆ ਕਿ ਪੈਟਰੋਲ ਪੰਪ ਵੀ ਬੰਦ ਕੀਤੇ ਜਾ ਸਕਦੇ ਨੇ ਕਿ ਕਿਸਾਨਾਂ ਨੂੰ ਨਾ ਤੇਲ ਪਾਓ, ਕਿਤੇ ਅੱਗੇ ਵੱਧ ਜਾਣ। ਤੇਲ ਤੂਲ ਦੇ ਪ੍ਰਬੰਧ ਤੁਹਾਡੇ ਹੈਗੇ ਨੇ ਜਾਂ ਨਹੀਂ?
ਦੇਖੋ ਜੀ, ਸਾਡੇ ਕੋਲ ਤੇਲ ਬਹੁਤ ਆ, ਦਿੱਲੀ ਵਾਪਸ ਆਉਣ ਤੱਕ ਸਾਡੇ ਕੋਲ ਅੰਮ੍ਰਿਤਸਰ ਜਾਣ ਤੱਕ ਤੇਲ ਸਾਡੇ ਗੱਡੀਆਂ ਦੇ ਵਿੱਚ ਪਿਆ ਵਾ।
ਯਾਨੀ ਕਿ ਸਰਕਾਰ ਨੂੰ ਭਜਾ ਕੇ ਭੱਜੋਗੇ ਕਿਤੇ ਨਾ ਕਿਤੇ ਗੱਲਬਾਤ।
ਸਰਕਾਰ ਭੱਜੂਗੀ, ਅਸੀਂ ਨਹੀਂ ਭੱਜਾਂਗੇ।
ਕਿਤੇ ਨਾ ਕਿਤੇ ਹੁਣ ਵੀ ਤੁਹਾਡੀ ਪਲੈਨਿੰਗ ਆ ਕਿ ਸਮਾਂ ਜਿੰਨਾ ਮਰਜ਼ੀ ਲੱਗ ਜੇ ਕੋਈ ਚੱਕਰ ਨਹੀਂ।
ਇਹ ਜਿਹੜੇ ਘਰੋਂ ਤੁਰ ਪਏ ਆ, ਇਹ ਮਰ ਸਕਦੇ, ਪਿਛਾਂਹ ਨਹੀਂ ਮੁੜ ਸਕਦੇ।
ਜੀ, ਉਧਰ ਪਾਣੀ ਘੱਗਰ ਚ ਆ ਰਿਹਾ, ਇਹ ਪਾਣੀ ਦੇ ਵਿੱਚ ਦੀ ਵੀ ਨਹੀਂ ਲੰਘ ਸਕਦੇ ਤੇ ਟੋਏ ਵੀ ਪੱਟਦੇ ਕਿ ਆਪਣੇ ਵਹੀਕਲ ਵੀ ਨਹੀਂ ਲਿਜਾ ਸਕਦੇ।
ਕੋਈ ਸਾਨੂੰ ਇਹਨਾਂ ਬਾਰਡਰਾਂ ਬੂਡਰਾਂ ਦਾ ਖਤਰਾ ਨਹੀਂਗਾ, ਇਹ ਕੋਈ ਨਵੇਂ ਨਹੀਂ ਟੁੱਟਣੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। shambhu border ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਟਰਾਲੀਆਂ ਹੀ ਟਰਾਲੀਆਂ ਇੱਥੇ ਹੋ ਚੁੱਕੀਆਂ ਹਨ, ਜਾਣੀ ਕਿ ਸਰਬਣ ਸਿੰਘ ਪੰਧੇਰ ਦਾ ਜੋ ਮਾਝੇ ਏਰੀਏ ਚੋਂ ਅੰਮ੍ਰਿਤਸਰ, ਬਿਆਸ, ਉਧਰ ਜਲੰਧਰ ਏਰੀਏ ਚੋਂ ਚੱਲਿਆ ਹੋਇਆ ਵੱਡਾ ਕਾਫਲਾ, ਉਹ shambhu border ਦੇ ਬਿਲਕੁਲ ਕਰੀਬ ਪਹੁੰਚ ਚੁੱਕਿਆ। ਤਕਰੀਬਨ 5-4 ਕਿਲੋਮੀਟਰ ਦੀ ਜਾਣੀ ਕਿ ਗੈਪ ਆ, ਬਿਲਕੁਲ ਨਜ਼ਦੀਕ ਪਹੁੰਚ ਗਿਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਇਹ ਕਾਫਲਾ ਜਿਹੜਾ ਮਾਝੇ ਏਰੀਏ ਚੋਂ ਆਇਆ ਹੋਇਆ, ਅੰਮ੍ਰਿਤਸਰ ਤੋਂ ਚੱਲਿਆ ਹੋਇਆ 12 ਫਰਵਰੀ, 11 ਫਰਵਰੀ ਦਾ, 12 ਫਰਵਰੀ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਉੱਥੇ ਰੁਕੇ, ਇੱਕ ਰਾਤ ਉੱਥੇ ਰੁਕਣ ਤੋਂ ਬਾਅਦ ਤਾਂ 13 ਫਰਵਰੀ ਨੂੰ ਇਹ ਵੱਡਾ ਕਾਫਲਾ ਇੱਥੇ ਪਹੁੰਚ ਚੁੱਕਿਆ। shambhu border ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ, ਜਿੱਥੇ ਲੰਬੀਆਂ ਲੰਬੀਆਂ ਲਾਈਨਾਂ ਰੋਡਾਂ ਤੇ ਲੱਗ ਚੁੱਕੀਆਂ ਹਨ। ਨੈਸ਼ਨਲ ਹਾਈਵੇ ਆ ਇਹ, ਨੈਸ਼ਨਲ ਹਾਈਵੇ ਤੇ ਲਗਾਤਾਰ ਲੰਬੀਆਂ ਲਾਈਨਾਂ ਲੱਗ ਚੁੱਕੀਆਂ ਨੇ ਤੇ ਵੱਡੇ ਵੱਡੇ ਕਾਫਲੇ ਪਿੱਛੇ ਹੋਰ ਆ ਰਹੇ ਨੇ। ਜੇ ਗੱਲਬਾਤ ਕਰੀਏ ਤਾਂ ਸੰਗਰੂਰ ਤੋਂ, ਬਠਿੰਡੇ ਤੋਂ, ਬਰਨਾਲੇ ਤੋਂ, ਉਧਰਲੇ ਏਰੀਏ ਚੋਂ ਵੱਡੇ ਕਾਫਲੇ ਆ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਜਿੱਥੇ ਤੱਕ ਨਿਗਾਹ ਜਾ ਰਹੀ ਆ, ਦੇਖੋ ਟਰਾਲੀਆਂ ਹੀ ਟਰਾਲੀਆਂ ਦਿਖਾਈ ਦੇ ਰਹੀਆਂ ਨੇ। ਨੈਸ਼ਨਲ ਹਾਈਵੇ ਆ ਅੰਮ੍ਰਿਤਸਰ ਤੋਂ ਦਿੱਲੀ ਨੈਸ਼ਨਲ ਹਾਈਵੇ, ਜਿੱਥੇ ਟਰਾਲੀਆਂ ਹੀ ਟਰਾਲੀਆਂ, ਕਿਉਂਕਿ ਪੰਜਾਬ haryana ਸਰਕਾਰ ਨੇ ਜਿਹੜੇ ਰੂਟ ਤੇ ਉਹ ਪਹਿਲਾਂ ਹੀ ਡਾਈਵਰਟ ਕਰਤੇ। ਪੰਜਾਬ ਸਰਕਾਰ ਨੇ, ਪੁਲਿਸ ਪ੍ਰਸ਼ਾਸਨ ਨੇ ਵੀ ਜਿਹੜੇ ਰੂਟ ਸੀ ਉਹ ਰਾਜਪੁਰੇ ਤੋਂ ਬਨੂੜ ਹੁੰਦੇ ਹੋਏ ਡੇਰਾਬੱਸੀ ਤੋਂ ਅੰਬਾਲੇ ਵਾਲਾ ਰੂਟ ਦੇਤਾ ਸੀ ਕਿ ਇੱਧਰਲੇ ਰੂਟ ਤੇ ਆਓ। ਇਹ ਨੈਸ਼ਨਲ ਹਾਈਵੇ ਪਹਿਲਾਂ ਹੀ ਖਾਲੀ ਕਰਵਾਤਾ ਸੀ ਤੇ ਹੁਣ ਇਹ ਪੂਰਾ ਟਰਾਲੀਆਂ ਨਾਲ, ਕਿਸਾਨਾਂ ਦੀਆਂ ਨਾਲ ਪੂਰੀ ਤਰ੍ਹਾਂ ਭਰ ਚੁੱਕਿਆ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ, ਬਾਕੀ ਗੱਲਬਾਤ ਵੀ ਕਰਾਂਗੇ। ਪਹੁੰਚੇ ਨੇ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਰੇ ਫਤਿਹ।
ਹਾਂਜੀ, ਕਿੱਥੋਂ ਕਿਹੜੀ ਜਗ੍ਹਾ ਤੋਂ ਪਹੁੰਚੇ ਹੋਏ ਹੋ?
Kisan ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਤਰਨਤਾਰਨ ਦਾ ਆਗੂ ਧੰਨਾ ਸਿੰਘ ਲਾਲੂ ਘੁੰਮਣ।
ਜੀ ਜੀ ਬਿਲਕੁਲ, ਤੁਸੀਂ 11 ਫਰਵਰੀ ਨੂੰ ਚੱਲੇ ਜੀ ਉੱਥੋਂ?
ਅਸੀਂ 11 ਫਰਵਰੀ ਨੂੰ ਚੱਲੇ ਹਾਂ, ਪੜਾਵਾਰ ਕਰਦੇ ਹੋਏ ਅੱਜ ਅਸੀਂ ਜਿਹੜਾ ਵਾ ਆਪਣਾ ਸਿੰਘੂ ਬਾਰਡਰ ਤੋਂ ਪਿੱਛੇ 2-3 ਕਿਲੋਮੀਟਰ ਪਿੱਛੇ ਜਿਹੜੇ ਅਸੀਂ ਪਹੁੰਚ ਗਏ ਹਾਂ।
ਜੀ। ਹੂੰ ਜੀ
ਸਾਡੀਆਂ ਟੀਮਾਂ ਜਿਹੜੀਆਂ ਵਾ ਬਣਾਈਆਂ ਹੋਈਆਂ, ਸਾਡਾ ਜਿਹੜਾ ਵਾ ਕੰਮ ਅੱਗੇ ਚੱਲ ਰਿਹਾ ਵਾ।
ਹੂੰ
ਸਰਕਾਰ ਵੀ ਆਪਣੀ ਵਾਹ ਲਾ ਰਹੀ ਆ ਤੇ ਸਾਡੇ ਆਗੂ ਜਿਹੜੇ ਅਗਲੇ ਦੋ ਨਾਕੇ ਤੋੜ ਦਿੱਤੇ ਗਏ, ਸਾਨੂੰ ਮਿਲੀ ਆ ਉੱਥੋਂ ਜਾਣਕਾਰੀ।
ਜੀ ਠੀਕ ਹੈ। ਹੂੰ ਹੂੰ
ਤੀਜਾ ਨਾਕਾ ਜਿਹੜਾ ਵਾ ਤੋੜ ਰਹੇ ਆ, ਥਰੂ ਗੈਸ ਦੱਸਦੇ ਵੀ ਗੋਲੇ ਬੜੇ ਚੱਲ ਰਹੇ ਆ।
ਠੀਕ ਹੈ।
ਇਹ ਹਰ ਹੀਲੇ ਜਿਹੜਾ ਵਾ ਅਸੀਂ ਦਿੱਲੀ ਪਹੁੰਚਾਂਗੇ, ਜੋ ਵੀ ਸਰਕਾਰ ਕਰੇ, ਜੋ ਵੀ ਸਾਨੂੰ ਕੁਰਬਾਨੀਆਂ ਦੇਣੀਆਂ ਪੈਣ, ਜਿੰਨਾ ਵੀ ਸਾਡਾ ਸਰਕਾਰ ਸ਼ਹੀਦੀਆਂ ਕਰੂਗੀ, ਓਨਾ ਹੀ ਜਿਹੜਾ ਵਾ ਕਿਸਾਨੀ ਅੰਦੋਲਨ ਸਾਨੂੰ ਇਹਦੇ ਵਿੱਚੋਂ ਉੱਭਰ ਕੇ ਬਾਹਰ ਆਊਗਾ।
ਹੂੰ
ਅਸੀਂ ਆਪਣੀ ਹੱਕਾਂ ਵਾਸਤੇ ਲੜ ਰਹੇ ਹਾਂ, ਆਪਣੀਆਂ ਜ਼ਮੀਨਾਂ ਵਾਸਤੇ ਲੜ ਰਹੇ ਹਾਂ, ਆਪਣੇ ਪਰਿਵਾਰਾਂ ਵਾਸਤੇ ਲੜ ਰਹੇ ਹਾਂ। ਸਾਡੇ ਬੱਚਿਆਂ ਜਿਹੜਾ ਆਉਣ ਵਾਲਾ ਭਵਿੱਖ ਆ ਉਹ ਖਤਰੇ ਦੇ ਵਿੱਚ ਆ, ਉਹਨੂੰ ਅਸੀਂ ਬਚਾਉਣ ਵਾਸਤੇ, ਆਪਣੀ ਕਿਸਾਨੀ ਨੂੰ ਬਚਾਉਣ ਵਾਸਤੇ, ਆਪਣੀ ਜਵਾਨੀ ਨੂੰ ਬਚਾਉਣ ਵਾਸਤੇ ਇਸ ਸੰਘਰਸ਼ ਲਈ ਜਿਹੜਾ ਆਏ ਆ। ਕੋਈ ਅਸੀਂ ਭੀਖ ਨਹੀਂ ਮੰਗ ਰਹੇ।
ਜੀ
ਜਿਹੜੀਆਂ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਉਹ ਪੂਰੇ ਕਰਾਉਣ ਆਏ ਆ। ਸਾਰੀਆਂ ਫਸਲਾਂ ਦਾ ਗਰੰਟੀ ਕਾਨੂੰਨ ਬਣਾਉਣਾ ਵਾ। ਕਿਸਾਨ ਜਿਹੜਾ ਵਾ ਇਹ ਇੱਕ ਅੰਨਦਾਤਾ ਵਾ, ਇਹ ਕੋਈ ਪੋਸਤ ਨਹੀਂ ਬੀਜਦਾ, ਕੋਈ ਫੀਮ ਨਹੀਂ ਬੀਜਦਾ, ਇਹ ਫਸਲਾਂ ਖੇਤਾਂ ਦੇ ਵਿੱਚ ਆਪਣੇ ਬੀਜਦਾ ਵਾ ਤੇ ਤਾਂ ਸਾਰੇ ਸੰਸਾਰ ਦਾ ਸਾਂ ਲੋਕਾਂ ਦਾ ਜਿਹੜਾ ਵਾ ਪੇਟ ਭਰਦਾ ਵਾ।
ਬਿਲਕੁਲ ਜੀ। ਵੈਸੇ ਹੁਣ ਪਲਾਨ ਤੁਹਾਡਾ ਕੀ ਆ, ਮੇਨ ਪਲਾਨ? ਹੁਣ ਤੁਸੀਂ 4-5 ਕਿਲੋਮੀਟਰ ਦੀ ਦੂਰੀ ਤੋਂ ਤੁਹਾਡੇ ਆਗੂ ਅੱਗੇ ਪਹੁੰਚ ਗਏ, ਮਤਲਬ ਕਾਫਲਾ ਰੁਕਿਆ ਜਿਹੜਾ ਇੱਥੇ?
ਵੇਖੋ ਜੀ, ਇਹ ਜਿਹੜਾ ਵਾ ਸਾਡੇ ਪੰਜਾਬ ਦੀਆਂ ਜਥੇਬੰਦੀਆਂ ਟੋਟਲ ਵੀ ਜਿੰਨੀਆਂ ਵੀ ਜਥੇਬੰਦੀਆਂ ਵਾ, ਸਾਰੇ ਆਗੂ ਮੋਹਰੇ ਆ।
ਜੀ ਠੀਕ ਹੈ।
ਕੋਈ ਵੀ ਆਗੂ ਜਿਹੜਾ ਸਾਡਾ ਵਾ ਕੁਤਾਹੀ ਕਰਨ ਵਾਲਾ ਨਹੀਂਗਾ। ਬਕਾਇਦਾ ਸਾਡੀਆਂ ਟੀਮਾਂ ਬਣੀਆਂ ਹੋਈਆਂ, ਅਸੀਂ ਅਗਵਾਈ ਦੇ ਵਿੱਚ ਜਿਹੜਾ ਜਥਾ ਲੈ ਕੇ ਆ ਰਹੇ ਹਾਂ, ਜਾਬਤੇ ਦੇ ਵਿੱਚ ਆ ਰਹੇ ਹਾਂ ਆਪਣੇ ਦੇ। ਜਿਉਂ-ਜਿਉਂ ਅੱਗੇ ਸਰਕਾਰ ਜਿੰਨੇ ਸਾਡੇ ਮਰਜ਼ੀ ਮਾਰੀ ਜਾਵੇ, ਢੇਰ ਲਾਈ ਜੇ ਕਿ ਅੱਗੇ ਵਧਾਂਗੇ ਅਸੀਂ।
ਬਿਲਕੁਲ। haryana ਸਰਕਾਰ ਦੀ ਇਹ ਵੀ ਗੱਲ ਸਾਹਮਣੇ ਆ ਰਹੀ ਸੀ ਕਿ ਪੈਟਰੋਲ ਪੰਪ ਵੀ ਬੰਦ ਕੀਤੇ ਜਾ ਸਕਦੇ ਨੇ ਕਿ ਕਿਸਾਨਾਂ ਨੂੰ ਨਾ ਤੇਲ ਪਾਓ, ਕਿਤੇ ਅੱਗੇ ਵੱਧ ਜਾਣਾ। ਤੇਲ ਤੂਲ ਦੇ ਪ੍ਰਬੰਧ ਤੁਹਾਡੇ ਹੈਗੇ ਨੇ ਜਾਂ ਨਹੀਂ?
ਵੇਖੋ ਜੀ, ਸਾਡੇ ਕੋਲ ਤੇਲ ਬਹੁਤ ਆ। ਦਿੱਲੀ ਵਾਪਸ ਆਉਣ ਤੱਕ ਸਾਡੇ ਕੋਲ, ਅੰਮ੍ਰਿਤਸਰ ਜਾਣ ਤੱਕ ਤੇਲ ਸਾਡੇ ਗੱਡੀਆਂ ਦੇ ਵਿੱਚ ਪਿਆ ਵਾ, ਰਾਸ਼ਨ ਪਿਆ ਵਾ, ਸਾਡੇ ਕੋਲ ਸਾਰਾ ਕੁਝ ਪਿਆ ਵਾ। ਆ ਨੈੱਟ ਦੀ ਸਮੱਸਿਆ ਹੈ, ਸਰਕਾਰ ਜਾਣੇ ਤੇ ਜਿਹੜੇ ਸਰਕਾਰੀ ਦਫ਼ਤਰ ਉਹ ਜਾਣਨ, ਇਹ ਲੋਕ ਜਿਹੜੇ ਆ ਲੋਕ ਜਵਾਬ ਦੇਣਗੇ ਇਹਦਾ। ਸਾਨੂੰ ਕੋਈ ਚਿੰਤਾ ਨਹੀਂ ਕਿਸੇ ਗੱਲ ਦੀ, ਤੇਲ ਦੀ ਸਾਨੂੰ ਕੋਈ ਪਰਵਾਹ ਨਹੀਂ, ਤੇਲ ਦੀ ਕੋਈ ਪਰਵਾਹ ਨਹੀਂ ਸਾਨੂੰ ਕੋਈ ਕਿਸੇ ਤਰ੍ਹਾਂ ਦਾ।
ਜੀ।
ਸਾਰਾ ਕੁਝ ਸਾਡੇ ਟਰੈਕਟਰ ਨੇ ਟੈਂਕੀਆਂ ਫੁੱਲਿਆ, ਡਰਮ ਸਾਡੇ ਕੋਲ ਪਏ ਆ, ਡੀਜ਼ਲ ਹਰ ਹੀਲੇ ਜਿਹੜਾ ਵਾ ਅਸੀਂ ਦਿੱਲੀ ਪਹੁੰਚਣਾ ਵਾ।
ਨਹੀਂ, ਪਹਿਲਾਂ ਅਨੁਮਾਨ ਇਹ ਲਗਾਇਆ ਜਾਂਦਾ ਸੀ ਕਿ shambhu border ਜਿਵੇਂ ਬਹੁਤ ਕਿਤੇ ਨਾ ਕਿਤੇ ਬੈਰੀਕੇਡਿੰਗ ਕਰਤੀ ਜੀ, ਵੱਡੀਆਂ ਵੱਡੀਆਂ ਇੱਥੇ ਕੰਧਾਂ ਦੀਵਾਰਾਂ ਬਣਾਤੀਆਂ ਸੀਮਿੰਟਡ, ਕਿ ਇੱਥੇ ਹੀ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇਗੀ haryana ਸਰਕਾਰ ਵੱਲੋਂ, ਇੱਥੇ ਹੀ ਰੋਕੋਗੇ ਜਾਂ?
ਵੇਖੋ ਜੀ, ਸਰਕਾਰ ਨੇ ਰੋਕਣਾ, ਸਰਕਾਰ ਨੇ ਆਪਣੀ ਵਾਹ ਲਾਉਣੀ ਆ ਤੇ ਅਸੀਂ ਜਿੱਥੋਂ ਤੱਕ ਵੀ ਜੋ ਸਰਕਾਰ ਜਿੰਨੇ ਵੀ ਸਾਡੇ ਸ਼ਹੀਦ ਕਰਨੇ ਅਸੀਂ ਕਰੇ, ਅਸੀਂ ਦਿੱਲੀ ਪਹੁੰਚਾਂਗੇ।
ਜੀ ਠੀਕ ਹੈ, ਯਾਨੀ ਕਿ ਬੈਰੀਕੇਡਿੰਗ ਨਹੀਂ ਜੀ।
ਸਾਡਾ ਨਿਸ਼ਾਨਾ ਦਿੱਲੀ ਆ। ਜਾਂ ਸਰਕਾਰ ਮੰਗਾਂ ਮੰਨੂਗੀ ਜਾਂ ਫਿਰ ਗੱਡੀਆਂ ਭਰ ਭਰ ਜਿਹੜੀਆਂ ਪੰਜਾਬ ਨੂੰ ਇਹ ਘਲਾਈ ਜਾਵੇ, ਅਸੀਂ ਪਿੱਛੇ ਮੁੜਨ ਵਾਲੇ ਨਹੀਂ।
ਠੀਕ ਹੈ। ਮੀਟਿੰਗਾਂ ਦਾ ਦੌਰ ਵੀ ਲਗਾਤਾਰ ਜਾਰੀ ਸੀ, 12 ਫਰਵਰੀ ਦੀ ਮੀਟਿੰਗ ਹੋਈ ਪਰ ਬੇਸਿੱਟਾ ਹੀ ਰਹੀ ਆ ਤਕਰੀਬਨ।
ਵੇਖੋ ਇਹ ਜਿਹੜੀਆਂ ਮੀਟਿੰਗਾਂ ਹੋਈਆਂ ਨਾ, ਇਹ ਸਾਡਾ ਸਾਰਾ ਜਿਹੜਾ ਤਿਆਰੀ ਸਾਨੂੰ ਇਹਨੂੰ ਰੋਕਣ ਵਾਸਤੇ ਵੀ ਲੋਕਾਂ ਦਾ ਰੋਹ ਘਟ ਜੇ। ਅਸੀਂ ਮੀਟਿੰਗ ਤੋਂ ਕਦੇ ਨਹੀਂ ਭੱਜੇ। ਅੱਜ ਵੀ ਟੇਬਲ ਦੇ ਉੱਤੇ ਸਰਕਾਰ ਸੱਦੂਗੀ ਤੇ ਮੀਟਿੰਗ ਹੋਊਗੀ, ਪਰ ਜਿੰਨਾ ਚਿਰ ਮਸਲੇ ਹੱਲ ਨਹੀਂ ਓਨਾ ਚਿਰ ਜਿਹੜਾ ਸਾਨਾ ਅਸੀਂ ਪਿੱਛੇ ਜਾਣ ਵਾਲੇ ਨਹੀਂ।
ਯਾਨੀ ਕਿ ਸਰਕਾਰ ਨੂੰ ਭਜਾ ਕੇ ਭੱਜੋਗੇ ਕਿਤੇ ਨਾ ਕਿਤੇ ਗੱਲਬਾਤ।
ਸਰਕਾਰ ਭੱਜੂਗੀ, ਅਸੀਂ ਨਹੀਂ ਭੱਜਾਂਗੇ।
ਜੀ ਠੀਕ ਹੈ, ਬਿਲਕੁਲ। ਤੇ ਬਾਈ ਜੀ ਕਿੱਥੋਂ ਤੁਸੀਂ?
ਤਰਨਤਾਰਨ ਤੋਂ।
ਠੀਕ ਹੈ, ਇਹ ਸਾਰਾ ਜਿਹੜਾ ਵੱਡਾ ਕਾਫਲਾ ਤਰਨਤਾਰਨ ਏਰੀਆ ਦਾ ਉੱਧਰ ਲੈ ਆਏ
ਇਹ ਮਾਝੇ ਦਾ ਸਾਰਾ ਕਾਫਲਾ, ਮਾਝੇ ਦਾ, ਮਾਲਵੇ ਦਾ, ਦੁਆਬੇ ਦਾ ਸਾਰਾ ਰਲਿਆ ਕਾਫਲਾ ਹੈ, ਕੱਲਾ ਮਾਝੇ ਦਾ ਨਹੀਂ।
ਜੀ? ਠੀਕ ਹੈ, ਜਿਵੇਂ ਪਹਿਲਾਂ ਵਾਲਾ ਪ੍ਰਦਰਸ਼ਨ ਚੱਲਿਆ, ਸਾਲਾਂ ਦੇ ਸਾਲ ਬੀਤ ਗਏ ਸੀ, ਪਹਿਲਾਂ 1 ਮਹੀਨਾ, 2 ਮਹੀਨੇ, 6 ਮਹੀਨੇ, ਕਿਤੇ ਨਾ ਕਿਤੇ ਹੁਣ ਵੀ ਤੁਹਾਡੀ ਪਲੈਨਿੰਗ ਆ ਕਿ ਸਮਾਂ ਜਿੰਨਾ ਮਰਜ਼ੀ ਲੱਗ ਜੇ ਕੋਈ ਚੱਕਰ ਨਹੀਂ?
ਇਹ ਜਿਹੜੇ ਘਰੋਂ ਤੁਰ ਪਏ ਆ, ਇਹ ਮਰ ਸਕਦੇ, ਪਿਛਾਂਹ ਨਹੀਂ ਮੁੜ ਸਕਦੇ।
ਜੀ ਠੀਕ ਹੈ, ਬਿਲਕੁਲ।
ਹਾਂਜੀ, ਅੱਗੇ ਵਧਣਾ, ਪਿਛਾਂਹ ਹਟਣਾ ਸਿੱਖ ਦਾ ਕੰਮ ਨਹੀਂ।
ਹੁਣ ਅੱਗੇ ਹੀ ਵਧਣਾ ਦਿੱਲੀ ਵੱਲੇ ਜਾ ਕੇ।
ਸ਼ੇਰ ਦਾ ਕੰਮ ਨਹੀਂ ਪਿਛਾਂਹ ਮੁੜਨਾ, ਪਾਣੀ ਦੀ ਜਿੱਡੀ ਮਰਜ਼ੀ ਭਾਵੇਂ ਘੁੰਮਣ ਘੇਰੀ ਹੋਵੇ, ਸ਼ੇਰ ਜਦੋਂ ਨਿਕਲੂਗਾ ਸਿੱਧਾ ਨਿਕਲੂਗਾ, ਘੁੰਮ ਕੇ ਦੂਜੀ ਸਾਈਡ ਨੂੰ ਨਹੀਂ ਹੋਊਗਾ। ਇਹ ਉਹ ਸ਼ੇਰ ਨੇ ਜਿਹੜੇ ਘੁੰਮਣ ਘੇਰੀ ਚੋਂ ਘੁੰਮ ਕੇ ਦੂਜੇ ਬੰਨੇ ਨਹੀਂ ਜਾਣਗੇ, ਇਹ ਸਿੱਧੇ ਦਿੱਲੀ ਉੱਪੜਨਗੇ। ਇਹਨਾਂ ਨੂੰ ਕਿਸੇ ਹੀਲੇ ਵੀ ਜਾਣਾ ਪਿਆ, ਦਿੱਲੀ ਇਹਨਾਂ ਪਹੁੰਚਣਾ, barricade ਲਾ ਦੇਣਗੇ, ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕਰਾਂਗੇ, ਨਾ ਟੁੱਟਣਗੇ, ਭਾਵੇਂ ਸੰਗਤਾਂ ਨੂੰ ਪੈਦਲ ਤੁਰ ਕੇ ਜਾਣਾ ਪਏ, ਪਾਸੇ ਦੀ ਜਾਣਾ ਪਏ, ਦਿੱਲੀ ਇਹ ਸੰਗਤ ਉੱਪੜ ਨਹੀਂ ਉੱਪੜਨੀ, ਭਾਵੇਂ ਕਿਸੇ ਹੀਲੇ ਉੱਪੜੇ।
ਬਿਲਕੁਲ ਜੀ। ਪਰ shambhu border ਤੇ ਤਾਂ ਪੈਦਲ ਰਸਤਾ ਵੀ ਟੋਏ ਪੱਟ ਤੇ ਜੀ, ਉਧਰ ਪਾਣੀ ਘੱਗਰ ਚ ਆ ਰਿਹਾ ਕਿ ਪਾਣੀ ਦੇ ਵਿੱਚ ਦੀ ਵੀ ਨਹੀਂ ਲੰਘ ਸਕਦੇ ਤੇ ਟੋਏ ਵੀ ਪੱਟ ਤੇ ਕਿ ਆਪਣੇ ਵਹੀਕਲ ਵੀ ਨਹੀਂ ਲਿਜਾ ਸਕਦੇ।
ਇਹ ਕਦੇ ਵੀ ਪਿਛਾਂਹ ਹਟਣ ਵਾਲੇ ਸਿੱਖ ਨਹੀਂ ਗੇ।
ਵੇਖੋ ਜੀ, ਵੇਖੋ ਜੀ, ਸਾਡਾ ਇਤਿਹਾਸ ਆ, ਸਾਡਾ ਇਤਿਹਾਸ ਪਿਛਲਾ ਸਰਕਾਰ ਪੜ੍ਹ ਲੇ। ਸਾਡੀ ਅਰਦਾਸ ਦੇ ਵਿੱਚ ਇੰਨੀ ਤਾਕਤ ਆ, ਸਰਸਾ ਨਦੀ ਪਾਰ ਕੀਤੀ ਦਸਵੇਂ ਪਾਤਸ਼ਾਹ ਨੇ ਤੇ ਵਿਛੋੜਾ ਪੈ ਗਿਆ। ਚਮਕੌਰ ਦੀ ਗਲੀ ਗਾੜਾ ਇਤਿਹਾਸ ਪੜ੍ਹ ਲੈਣ। ਕੋਈ ਸਾਨੂੰ ਇਹਨਾਂ ਬਾਰਡਰਾਂ ਬੂਡਰਾਂ ਦਾ ਖਤਰਾ ਨਹੀਂਗਾ, ਇਹ ਕੋਈ ਨਵੇਂ ਨਹੀਂ ਟੁੱਟਣੇ, ਅੱਗੇ ਬੜੀਆ ਟੁੱਟੇ ਆ। ਜਿਉਂ ਧਰਤੀ ਸਾਜੀ ਆ ਬਾਬੇ ਨਾਨਕ ਨੇ, ਜਿਉਂ ਇੱਥੇ ਬਾਬਰ ਆਇਆ ਤੇ ਉਹਨੇ ਜ਼ੁਲਮ ਕੀਤਾ ਤੇ ਉਹਨੂੰ ਜਾਬਰ ਕਿਹਾ, ਉਦੋਂ ਤੋਂ ਲੈ ਕੇ ਅੱਜ ਤੱਕ ਜਿਹੜਾ ਸਾਡਾ ਇਤਿਹਾਸ ਪੜ੍ਹ ਲੈਣ, ਇਹ ਉਹਨਾਂ ਦੇ ਵਾਰਸ ਆ, ਗਦਰੀ ਬਾਬਿਆਂ ਦੇ ਵਾਰਸ ਆ। ਇੱਥੇ ਉਹ ਲੋਕ ਆ, ਮਾਤਾ ਭਾਗ ਕੌਰ ਨੇ ਜਿਹਨੇ ਖਤਰਾਣੇ ਦੀ ਢਾਬ ਤੇ ਜਾ ਕੇ ਬਾਬੇ ਬਘੇਲ ਸਿੰਘ ਦੇ ਵਾਰਸ ਆ, ਸੰਤਾ ਸਿੰਘ ਗੰਡੀਵਿੰਡ ਦੇ ਵਾਰਸ ਆ, ਵਿਸਾਖਾ ਸਿੰਘ ਦਲੇਰ ਸਿੰਘ ਦੇ ਵਾਰਸ ਆ, ਪਿੱਛੇ ਮੁੜਨ ਵਾਲੇ ਨਹੀਂਗੇ।
ਜਾਣੀ ਕਿ ਰੋਕਾਂ ਰੂਕਾਂ ਕੁਝ ਨਹੀਂ ਕਰ ਸਕਦੀਆਂ।
ਸਾਨੂੰ ਰੋਕਾਂ ਸਾਡੀ ਗਾੜੀ ਕੋਈ ਚੀਜ਼ ਨਹੀਂ ਜੀ, ਸਾਨੂੰ ਰੋਕਾਂ ਦੀ ਕੋਈ ਪਰਵਾਹ ਨਹੀਂ।
ਠੀਕ ਹੈ,
ਸਾਡਾ ਨਿਸ਼ਾਨਾ ਜਿਹੜਾ ਵਾ ਦਿੱਲੀ ਆ। ਜਾਂ ਤਾਂ ਸਰਕਾਰ ਟੇਬਲ ਤੇ ਬਹਿ ਕੇ ਸਾਨੂੰ ਦਊ ਕੁਝ, ਤੇ ਚਾਹੇ ਸਾਡਾ ਨਿਸ਼ਾਨਾ ਦਿੱਲੀ ਆ, ਦਿੱਲੀ ਜਾਣਾ, ਜੰਤਰ ਮੰਤਰ ਜਾਣਾ ਅਸੀਂ।
ਬਿਲਕੁਲ ਜੀ। ਸੋ ਕਿਸਾਨਾਂ ਦੇ ਹੌਸਲੇ ਪੂਰੇ ਬੁਲੰਦ ਨੇ ਕਿ ਸਾਡਾ ਨਿਸ਼ਾਨਾ ਦਿੱਲੀ, ਦਿੱਲੀ ਜਾ ਕੇ ਮੰਗਾਂ ਮਨਵਾਵਾਂਗੇ, ਕਿਉਂਕਿ ਟੇਬਲ ਟਾਕ ਤੇ ਮੰਗਾਂ ਨਹੀਂ ਮੰਨੀਆਂ ਗਈਆਂ। ਕਿਤੇ ਨਾ ਕਿਤੇ ਜਿਹੜੀਆਂ ਮੀਟਿੰਗਾਂ ਨੇ ਉਹ ਬੇਸਿੱਟਾ ਰਹੀਆਂ ਨੇ। ਲਗਾਤਾਰ ਕੇਂਦਰ ਸਰਕਾਰ ਵੱਲੋਂ ਮੀਟਿੰਗਾਂ ਵੀ ਹੋਈਆਂ, ਪਰ ਉਹ ਮੀਟਿੰਗਾਂ ਦਾ ਕਿਤੇ ਨਾ ਕਿਤੇ ਰਿਸਪੌਂਸ ਕਿਸਾਨਾਂ ਨੂੰ ਨਹੀਂ ਮਿਲਿਆ। ਅਤੇ ਕਿਸਾਨਾਂ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਜਿਵੇਂ ਪਹਿਲਾਂ ਵੱਡੇ ਵੱਡੇ ਪ੍ਰਦਰਸ਼ਨ ਚੱਲੇ ਨੇ, ਪਹਿਲਾਂ ਮਹੀਨਿਆਂ ਦੇ, ਉਸ ਤੋਂ ਬਾਅਦ ਸਾਲਾਂ 'ਚ ਤਬਦੀਲ ਹੋ ਗਏ, ਕਿ ਉਸੇ ਤਰ੍ਹਾਂ ਇਹ ਪ੍ਰਦਰਸ਼ਨ ਦੀਆਂ ਤਿਆਰੀਆਂ ਨੇ। ਅਤੇ ਵੱਡੀ ਗੱਲ ਕਿਸਾਨਾਂ ਦੀ ਇਹ ਸਾਹਮਣੇ ਆਈ ਆ ਕਿ ਪੈਟਰੋਲ ਡੀਜ਼ਲ ਜਿਹੜੇ ਵੀ ਵਹੀਕਲਾਂ ਦਾ ਡੀਜ਼ਲ ਆ ਉਹਦਾ ਵੀ ਪੂਰਾ ਪ੍ਰਬੰਧ ਕਰਕੇ ਆਇਆ ਕਿ ਦੁਬਾਰਾ ਦਿੱਲੀ ਤੋਂ ਜੇ ਵਾਪਸ ਵੀ ਆ ਜਾਈਏ ਤਾਂ ਵੀ ਸਾਨੂੰ ਪੈਟਰੋਲ ਪੰਪਾਂ ਦੀ ਜ਼ਰੂਰਤ ਨਹੀਂ ਪੈਣੀ। ਇੱਥੋਂ ਤੱਕ ਕਹਿ ਰਹੇ ਨੇ ਕਿ ਸਰਕਾਰਾਂ ਦੇ ਜਿਹੜੇ ਮਨਸੂਬੇ ਨੇ ਉਹਨਾਂ ਨੂੰ ਅਸੀਂ ਪਾਸ ਨਹੀਂ ਹੋਣ ਦੇਣਾ। ਜਿਹੜੀਆਂ ਸਾਡੀਆਂ ਮੰਗਾਂ ਨੇ ਟੇਬਲ ਟਾਕ ਕਰਨ, ਜਿਵੇਂ ਮਰਜ਼ੀ ਕਰਨ, ਮੀਟਿੰਗਾਂ ਦਾ ਸਮਾਂ ਦੇਣ ਤਾਂ ਸਾਡੇ ਨਾਲ ਗੱਲਬਾਤ ਕਰਨ ਨੂੰ ਵੀ ਅਸੀਂ ਤਿਆਰ ਹਾਂ, ਨਹੀਂ ਤਾਂ ਅਸੀਂ ਦਿੱਲੀ ਪਹੁੰਚਾਂਗੇ ਤੇ ਵੱਡੇ ਪ੍ਰਦਰਸ਼ਨ ਸ਼ੁਰੂ ਕਰਾਂਗੇ। ਆਕਾਸ਼ ਮਾਹੀ ਨਾਲ Amandeep Singh Majha, Central Punjab TV, Shambhu border.